ਵੱਡੇ ਬੰਬ ਦਾ ਹਲੇ ਅੰਦਰ ਪਏ ਨੇ ਲੁਕੋਏ ਬਾਈ ਬਰਨਾਲੇ ਸ਼ਹਿਰ ਦੇ ਵਿੱਚ ਆਇਆ ਜੇ ਤੁਹਾਨੂੰ ਵੀ ਕਰਨ ਦਾ ਸ਼ੌਂਕ ਆ ਕਾਰ ਖਰੀਦਣੀ ਆ ਤੁਸੀਂ ਸੈਕੰਡ ਹੈਂਡ ਕਾਰ ਖਰੀਦਣੀ ਆ ਪਰ ਖਰੀਦਣੀ ਉਹ ਆ ਜਿਹੜੀ ਜਿਵੇਂ ਨਵੀ ਹੋਵੇ ਤਾਂ ਨਿਊ ਗੋਬਿੰਦ ਕਾਰ ਬਿਆਰ ਬਰਨਾਲੇ ਆਜੋ ਲੋਕੇਸ਼ਨ ਤੁਹਾਨੂੰ ਦੱਸਾਂ ਇਧਰ ਪਾਸੇ ਆਈਟੀ ਚੌਂਕ ਆਗਾ ਇਧਰਲੇ ਪਾਸੇ ਨਾਨਕਸਰ ਰੋਡ ਆ ਬਾਈ ਫਿਰ ਆਪਾਂ ਸਵਿਫਟ ਦੀ ਸ਼ੁਰੂ ਕਰ ਲਈ ਸਵਿਫਟ ਡੇਅਰ ਆ ਇਹ ਸਵਿਫਟ ਡੇਅਰ ਆ ਲਵ ਕਿੰਨੇ ਮਾਡਲ ਆ ਜੀ ਇਹ 2016 ਮਾਡਲ ਸਵਿਫਟ ਡੇਅਰ ਆ ਫਾਸਟ ਟੌਨਰ ਅੰਦਰੋਂ ਦਿਖਾ ਦਿਓ ਫਿਰ ਆਪਾਂ ਕਰਾਂ। ਬਾਹਰ ਦਿਖਾ ਦਿਓ ਸਾਰੀ ਰੇਡ ਵਾਲਾ ਫਾਸਟ ਟੌਨਰ ਇਹ ਸਿਰਫ ਹਾਂ 70000 ਕਿਲੋਮੀਟਰ ਚੱਲੀ ਦੀ ਗਾਰੰਟੀ ਹੈ ਦੀ। 70000 ਕਿਲੋਮੀਟਰ। ਹਾਂ ਜੀ ਹਾਂ। ਕਿੰਨੇ ਮਾਡਲ ਸੀ? ਇਹ 16 ਮਾਡਲ। 16 ਮਾਡਲ ਡੀਜ਼ਲ ਹਾਂ ਡੀਜ਼ਲ ਦੀ ਕਾਰ ਆ ਇਹ। ਡੀਜ਼ਲ ਦੀ ਕਾਰ ਆ। ਹਾਂ। ਤੇ ਇੱਕ ਗੱਲ ਆ। ਘੱਟ ਚੱਲੀਆਂ ਹੋਈਆਂ ਕਾਰਾਂ ਤੇ ਪੰਜਾਬ ਨੰਬਰ ਦੀਆਂ ਭਾਜੀ? ਪੰਜਾਬ ਸਾਰੀਆਂ ਕਾਰਾਂ ਪੰਜਾਬ ਨੰਬਰ ਦੀਆਂ ਆਪਣੀਆਂ। ਹਰਿਆਣਾ ਨੰਬਰ ਦਿੱਲੀ ਨੰਬਰ। ਨਹੀਂ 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 ਕੱਲੇ ਪੰਜਾਬ ਨੰਬਰ ਦੀਆਂ ਘੱਟ ਚੱਲੀਆਂ ਫਾਸਟ ਟੌਨਰ ਪਿੱਛੋਂ ਕਾਰ ਦਿਖਾ ਦੇ ਵੀ ਇਹ ਕਿਹੜੀ ਕਾਰ ਆ ਇਹ ਵੀ ਫਾਸਟ ਅਨੁਰਾਗ ਆ ਠੀਕ ਆ ਅੰਦਰੋਂ ਵੀ ਪੂਰੀ ਲਗਜ਼ਰੀ ਹੈ ਗਾੜਾ ਹੈ ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰ ਲਓ ਤੇ ਜਿਹੜੀ ਗੱਲ ਆ ਤੁਹਾਨੂੰ ਕਹਿ ਕੇ ਦੇਵਾਂਗੇ ਦੱਸ ਕੇ ਦੇਵਾਂਗੇ ਤੇ ਇਹ ਕਿੰਨੇ ਕ ਕਿਲੋਮੀਟਰ ਚੱਲੀ ਹੈ ਇਹ 90000 ਕਿਲੋਮੀਟਰ 90000 ਕਿਲੋਮੀਟਰ ਚੱਲੀ ਆ ਕੋਈ ਟੱਚਿੰਗ ਫੀਚਿੰਗ ਇਹਦਾ ਐਕਸੀਡੈਂਟਲ ਨਹੀਂ ਇਹਦੇ ਕੋਲੇ ਬੰਪਰ ਹੀ ਪੇਂਟ ਆ ਸਾਰੀ ਰੇਡ ਪਰ ਜਿਹੜੀ ਗੱਲ ਆ ਦੱਸ ਕੇ ਦੇਵਾਂਗੇ ਆ ਆ ਗਈ ਲੈ ਵੀ ਮਿੱਤਰੋ ਘੱਟ ਬਜਟ ਦੇ ਵਿੱਚ ਜੇ ਕਿਸੇ ਵੀਰ ਨੇ ਕਾਰ ਲੈਣੀ ਆ ਇਹ ਆਲਟੋ ਕੇਟਨ VXI 2010 ਮਾਡਲ ਆ ਅੱਛਾ ਇਹ ਸੈਕੰਡ ਹੈਂਡ ਓਨ ਠੀਕ ਹੈ ਇਹ ਘੱਟੀ ਚਮਨ ਇਹ ਵੀ ਸਾਰੀ ਰੇਨਲ ਆ ਇਹਦਾ ਬਸ ਇੱਕ ਪੀਸੀ ਪੇਂਟ ਆ ਪਿਛਲੀ ਟਾਕੀ ਬਾਕੀ ਸਾਰੀ ਰੇਨਲ ਆ ਕੀ ਆ ਵਾਹ ਅਗਲਾ ਪਿਛਲਾ ਬੰਪਰ ਹੈਗਾ ਤੇ ਇੱਕ ਟਾਕੀ ਪੇਂਟ ਆ ਬਸ ਠੀਕ ਹੈ ਤੇ ਐਂ ਦੇਖ ਲਓ ਵੀ ਕਾਰ ਸਾਰੀ ਦੀ ਸਾਰੀ ਓਕੇ ਆ ਤੇ ਭਾਈ ਹੋਰ ਤਾਂ ਨਹੀਂ ਕੋਈ ਚੇਂਜ ਇਹਦੇ ਵਿੱਚ ਨਹੀਂ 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 ਕਿੰਨੇ ਕਿਲੋ ਮਿੱਟੂ ਚੱਲੀ ਆਦਾ ਸਾਰੀ ਸ਼ੀਲਡ ਆ ਕਿੰਨੇ ਕਿ ਕਿੰਨੀ ਕਿ ਚੱਲੀ ਹੋਈ ਇਹ ਚੱਲੀ ਹੋਈ ਆ ਵੀਰੇ 82000 ਕਿਲੋਮੀਟਰ 82000 ਕਿਲੋਮੀਟਰ ਚੱਲੀ ਹੋਈ ਆ ਸਾਰੀ ਦੀ ਸਾਰੀ ਕਾਰ ਤੇ ਇਧਰਲੇ ਪਾਸੇ ਆਈ ਹੁਣ ਹੋਂਡਾ ਸਿਟੀ ਇਹ ਹੋਂਡਾ ਸਿਟੀ 2015 ਦੇ ਦਸੰਬਰ ਦੀ ਕਾਰ ਆ ਇਹ ਵੀ ਫਾਸਟ ਇਹਦੇ 1-2% ਤੋਂ ਈ ਹੈਗਾ ਬਾਕੀ ਗੱਡੀ ਸਾਰੀ ਜਮਾ ਓਕੇ ਹੈ ਚਾਹੇ ਚਲਾ ਕੇ ਜਾ ਕੇ ਕਰ ਲੈ ਹਾਂਜੀ ਹਾਂ ਗਾਰੰਟੀ ਵੀਰੇ ਤੇ ਨਿਊ ਗੋਬਿੰਦ ਕਾਰ ਬੇ ਵੱਡੇ ਬੰਪ ਦਾ ਹਲੇ ਅੰਦਰ ਪਏ ਨੇ ਲੁਕੋਏ ਬਾਈ ਨੇ ਅੰਦਰ ਜਲੀ ਫਿਰ ਹਾਂ ਆਜੋ ਇੱਥੋਂ ਸ਼ੁਰੂ ਕਰ ਲਈਏ ਕਰੇਟਾ ਕੀ ਹਾਂ ਇਹ ਕਰੇਟਾ 2017 ਮਾਡਲ ਆ ਫਸਟ ਓਨਰ ਦਾ ਸਾਰੀ ਓਰੀਜਨਲ ਦੀ ਗਾਰੰਟੀ ਆ ਹਾਂਜੀ ਤੇ ਇਹ ਚੱਲੀ ਹੋਈ ਆ 87000 ਕਿਲੋਮੀਟਰ ਇਹ ਤਾਂ ਸਰਵਿਸ ਰਿਕਾਰਡ ਗਾਰੰਟੀ ਹੋ ਚੱਲੀ ਦੀ ਕੀ ਬਾਤ ਹੈ ਕਿੰਨੇ ਮਾਡਲ ਲੱਸਿਆ ਜੀ 17 ਮਾਡਲ 17 ਮਾਡਲ ਕਾਰ ਦਾ ਅੰਟੀਰੀਅਰ ਆਪ ਚੈੱਕ ਕਰ ਲਓ ਤੇ ਭਾਈ ਕਾਰ ਵੀ ਬਹੁਤ ਘੈਂਟ ਪਈ ਆ ਜਮਾਂ ਨਵੀਂ ਪਈ ਆ ਐਕਸੀਡੈਂਟ ਤਾਂ ਨਹੀਂ ਹੈਗਾ ਪੇਂਟ ਵੀ ਨਹੀਂ ਕਿਤੇ ਐਕਸੀਡੈਂਟ ਤਾਂ ਬਹੁਤ ਦੂਰ ਦੀ ਗੱਲ ਆ ਪੇਂਟ ਵੀ ਹੈ ਨਹੀਂ ਪੰਜਾਬ ਨੰਬਰ ਦੀ ਆ ਜੀ ਪੰਜਾਬ ਨੰਬਰ ਸਾਰੀਆਂ ਕਾਰਾਂ ਹੀ ਪੰਜਾਬ ਨੰਬਰ ਦੀ ਆ ਕੋਈ ਕਹਿਣ ਦੀ ਲੋੜ ਨਹੀਂ ਬਾਕੀ ਇੱਕ ਗੱਲ ਹੋਰ लवली ਜਿਹੜੀ ਮਰਜ਼ੀ ਕਾਰ ਲੈਣੀ ਆ ਲੋਨ ਸਾਰਿਆਂ ਤੇ ਹੋ ਜੂ ਜਿਹੜੀ ਮਰਜ਼ੀ ਅੱਛਾ A to Z ਕਾਰਾਂ ਨੇ ਜਿਹੜੀ ਮਰਜ਼ੀ ਕਾਰ ਲੈਓ ਇਹ ਥਾਰ ਆ ਗਈ ਠੀਕ ਐ ਮੰਨ ਲਓ ਵੀ ਇਹ ਸਿਰਫ 12000 ਕਿਲੋਮੀਟਰ ਚੱਲੀ 2023 ਮਾਡਲ 4/2 ਥਾਰ ਅੱਛਾ ਤੇ ਐ ਦੱਸੋ ਵੀ ਹੁਣ ਕਿੰਨੇ ਕੇ ਪੈਸੇ ਭਰਨੇ ਪੈਣਗੇ ਇਦੇ ਥਾਰ ਤੇ ਮੰਨ ਕੇ ਚਲੋ 3.5 ਲੱਖ ਰੁਪਏ ਭਰ ਕੇ ਬਾਕੀ ਲੋਨ ਹੋ ਜਾ। 3.5 ਲੱਖ ਭਰ ਕੇ ਲੈ ਜਾਓ। ਕਿਆ ਬਾਤਾਂ ਨੇ। ਕਿੰਨੇ ਮਾਡਲ ਦਾ ਸੇ ਜੀ? 2023 ਮਾਡਲ ਇਹਦਾ। ਠੀਕ 2023 ਮਾਡਲ ਹੈ ਜਮਾਂ ਨਿਊ ਕੰਡੀਸ਼ਨ ਦੇ ਵਿੱਚ ਆ। 2023 ਮਾਡਲ ਇਹ ਜੋ ਟਾਇਰ ਤੋਂ ਟਾਇਰ ਨਾਲ ਦੇ ਸਟਿੱਪ ਨਹੀਂ ਥੱਲੇ ਨਹੀਂ ਲੱਗੀ। ਸਾਰਾ ਕੁਝ ਓਕੇ ਆ। ਬੀਮਾ ਫੁੱਲ ਆ। ਦੋਨੇ ਚਾਬੀਆਂ ਨਾਲ ਨੇ। ਹਾਂ। ਕੁਛ ਇੱਕ ਗੈਂ ਦੀ ਲੋੜ। ਕੁਛ ਵੀ ਹੋ ਨਹੀਂ ਜਿਵੇਂ ਜਾਂਸੀ ਚ ਕੜਾੜੀ ਬਸ ਇਥੋਂ ਰਹੀ। 12000 ਚੱਲੀ ਆ ਬਸ ਇੱਕ ਸਰਵਿਸ ਹੋਈ ਆ ਦੀ ਜਾਂਸੀ। 12000 ਚੱਲੀ ਹੋਈ ਆ। ਇੱਕ ਸਰਵਿਸ ਹੀ ਹੋਈ ਆ। ਬਸ। ਤੇ ਕਿਆ ਬਾਤਾਂ ਨੇ ਬਈ ਯਾਰ ਇਧਰਲੇ ਪਾਸੇ ਆਈ ਹੁਣ ਕ੍ਰਿਸਟਾ ਇਹ ਨੋਵਾ ਕ੍ਰਿਸਟਾ 2017 ਮਾਡਲ ਠੀਕ ਹੈ ਹਾਂਜੀ ਤੇ ਅੰਟੀਰੀਅਰ ਦੇਖ ਲੋ ਪਾਜੀ ਜਮਾਂ ਨਵੀਂ ਕਾਰ ਆ ਇਹਦਾ ਤੇ ਕੋਈ ਘਾਟ ਬਾਹ ਦਾ ਹੁਣੀ ਦੱਸ ਨਹੀ ਨਹੀ ਜਮਾਂ ਨਵੀਂ ਕਾਰ ਆ ਇਹਦਾ ਨੰਬਰ ਵੀ ਪੇਪਰ ਆ 0025 ਹਾਂ ਤੇ ਠੀਕ ਹੈ ਓਨਰ ਸੈਕੰਡ ਹੈ ਇਹ ਕਾਰ ਠੀਕ ਹੈ ਹਾਂ ਤਕਰੀਬ ਇਹ ਵੀ ਸਾਰੀ ਰੇਂਗਲਾ ਬਾਂਪਰ ਕਟਿੰਗ ਹੈਗੀ ਕਿੱਥੋਂ ਆ ਨੰਬਰ ਆਈ ਇਹ ਲੋਕਲ ਬਰਨਾਲੇ ਦਾ ਨੰਬਰ ਲੋਕਲ ਬਰਨਾਲੇ ਦਾ ਨੰਬਰ ਆ ਹਾਂਜੀ ਤੇ ਆਹ ਦੇਖ ਲਓ ਜੇ ਲੋਕਲ ਬੰਦੇ ਨੇ ਉਹਨਾਂ ਵਾਸਤੇ ਬਹੁਤ ਵਧੀਆ ਬਰਨਾਲੇ ਸ਼ਹਿਰ ਵਾਲਿਆਂ ਵਾਸਤੇ ਤੇ ਕਾਰ ਦੀ ਕੰਡੀਸ਼ਨ ਤੁਸੀਂ ਅੰਦਰੋਂ ਚੈੱਕ ਕਰ ਲਓ ਬਈ ਕਾਰ ਵੀ ਪੂਰੀ ਲੱਗ ਰਹੀ ਆ ਹਨ ਪੂਰੀ ਕਾਰ ਆ ਹਨ ਪੂਰੀ ਕੁਝ ਕਹਿਣ ਦੀ ਲੋੜ ਨਹੀਂ ਫੈਮਿਲੀ ਕਾਰ ਆਗੇ ਜੇ ਕਿਸੇ ਵੀਰ ਨੇ ਖਰੀਦਣੀਆਂ ਘੱਟ ਵੱਟ ਵਾਲੀ ਆਗੀ ਕਟਵੱਤ ਵਾਲੀ ਜਨਰਲ ਸਟੀਲੋ 2012 ਮਾਡਲ ਭਾਈ ਇਹਦਾ ਅੰਟੀਰੀਅਰ ਵੀ ਹੈ ਨਾ ਘੱਟ ਚੰਨਿਆ ਕਾਰਾਂ ਕਿਵੇਂ ਇਹਦੇ ਟਾਇਰ ਵੀ ਨਾਲ ਦੇ ਆ ਸਿਰਫ 40000 ਕਿਲੋਮੀਟਰ ਚੱਲੀ ਹੈ ਇਹ ਕਾਰ ਅਸਲ 40000 ਇਹ ਲੈ ਕੇ ਗਾਰੰਟੀ ਦੇ ਦਾਂਗੇ 12 ਮਾਡਲ ਦੀ 40000 ਚੱਲੀ 12 ਮਾਡਲ ਆ ਤੇ 40000 ਹੀ ਚੱਲੀ ਹੋਈ ਆ ਅੰਟੀਰੀਅਰ ਵੀ ਬਹੁਤ ਘੈਂਟ ਹੈ ਇਹਦਾ ਆ ਦੇਖੋ ਟਾਇਰਾਂ ਦਾ ਮਾਰਕਾ ਵੀ ਨਾਲ ਦਾ ਠੀਕ ਹੈ ਕੀ ਬਾਤ ਹੈ ਬਈ ਯਾਰ ਕੀ ਬਾਤ ਹੈ ਸਾਰੇ ਟਾਇਰ ਨਾਲ ਦੇ ਆ ਕਾਰ ਵੀ ਬਈ ਪੂਰੀ ਯਾਰ ਘੈਂਟ ਆ ਤੇ 65 ਸ਼ੈਂਟ ਦੱਸ ਦੋ ਫਿਰ ਕਿਤੋਂ ਵੀ ਪੇਂਟ ਨਹੀਂ ਕਿਦੋਂ ਵੀ ਪੇਂਟ ਨਹੀਂ ਇਹ ਤਾਂ ਸਾਰੇ ਬੰਪਰ ਵੀ ਨਹੀਂ ਪੇਂਟ ਹੈ ਇਹਦੇ ਸਕ੍ਰੈਚ ਜਿੰਨੇ ਵਾਪਰਾ ਦੇ ਸਕ੍ਰੈਚ ਪਏ ਹੋਣੇ ਆ ਸਕ੍ਰੈਚ ਵੀ ਉਮ ਹੀ ਨੇ ਆਹ ਕੀ ਬਾਤ ਹੈ ਇਹ ਬੰਪਰ ਵੀ ਨਹੀਂ ਕਰਾਈ ਇਹ ਤਾਂ ਹੀ ਰੱਖੀ ਹੈ ਇਹ ਕੀ ਬਾਤ ਆ ਫਿਰ ਆ ਗਈ ਸਵਿਫਟ ਇਹ ਆ ਗਈ ਸਵਿਫਟ ਡਿਆਰ 2017 ਮਾਡਲ 2017 ਮਾਡਲ ਹਾਂ ਹਾਂ ਇਹ ਵੀ ਫਸਟ ਆਨਰ ਦਾ ਕਰਾ ਹਾਂ ਇਹ 64000 ਚੱਲੀ ਦੀ ਇਹਦੀ ਵੀ ਲਿਖ ਕੇ ਗਾਰੰਟੀ ਹੈ ਕੀ ਬਾਤ ਹੈ ਤੇ ਬਾਕੀ ਐਂ ਦੱਸ ਦੋ ਇਹਦੇ ਵੀ ਲੋਨ ਕਰਾ ਦੋਗੇ ਆਹ ਲੋਨ ਸਾਰੀਆਂ ਤੇ ਉਹ ਜੂਨ ਤਾਂ ਜਿਹੜੀ ਮਰਜ਼ੀ ਕਰ ਦੇ ਠੀਕ ਆ ਆ ਖੜੀ ਐ ਇੱਕ ਹੋਰ ਪ੍ਰੀ ਇਹ ਅੱਜ ਆਈ ਆ ਆਪਣੇ ਕੋਲੇ 2014 ਮਾਡਲ ਸਿਰਫ 45000 ਕਿਲੋਮੀਟਰ ਚੱਲੀ ਤਾਂ ਅੱਛਾ 2000 2014 ਮਾਡਲ ਆ ਹਾਂ ਸਿਰਫ 45000 ਚੱਲੀ ਦੀ ਲਿਖ ਕੇ ਗਾਰੰਟੀ ਇਹਦੀ ਇਹਦੇ ਵੀ ਟਾਇਰ ਨਾਲ ਦੇ ਆ ਇਹਦਾ ਵੀ ਤੁਸੀਂ ਮਾਰਕਟ ਚ 14 ਮਾਡਲ ਦੀ ਕਾਰ ਆ ਤੇ ਟਾਇਰ ਨਾਲ ਦੇ ਨੇ ਮਾਰਕਟ ਦਾ ਚੈੱਕ ਕਰ ਸਕਦੇ ਕੀ ਬਾਤ ਆ ਫਰਸਟ ਓਨਰ ਦੀ ਫਰਸਟ ਓਨਰ ਦੀ ਆ ਠੀਕ ਆ ਕੀ ਬੀਮਾ ਬੋਲਾ ਹਾਂ ਸਰਬਸਭਕ ਦੋਨੇ ਚਾਬੀਆਂ ਦੀਆਂ ਨਾਲ ਨੇ ਇੱਕ ਵਾਰ ਪੈਸੇ ਲੱਗਣਗੇ ਮੁਰਕੇ ਪੈਸੇ ਲਾਉਂਦੀ ਲੋੜ ਨੇ ਤੇ ਇਹ ਇਹਦੇ ਇਹਦੇ ਵੀ ਕਿਤੇ ਬੰਪਰ ਵੀ ਨਹੀਂ ਪੇਂਟ ਇਹਦਾ ਕਾਰ ਦਾ ਸਾਰੀ ਦੀ ਸਾਰੀ ਕਾਰ ਹੈ ਇਹਨਾਂ ਦਾ ਸਾਰੀ ਦੇ ਇਹਨਾਂ ਦੀ ਗਰੰਟੀ ਜਿ세 ਏਜੰਸੀ ਚੋਂ ਲੈ ਕੇ ਆਇਆ ਉਵੇਂ ਦੇ ਉਵੇਂ ਭਈਆ ਫੰਜੀ ਫੰਜੀ ਤਾਂ ਦੂਰ ਦੀ ਗੱਲ ਆ ਆ ਕਿੱਧਰ ਖੜਾ ਰੱਖਿਆ ਜਮੀ ਕਾਰ ਨਵੀਂ ਬਈ ਕਿੰਨੇ ਮਾਡਲ ਆ ਬਈ ਇਹ ਇਹ 2024 ਮਾਡਲ ਆਗੀ 2024 ਦੇ ਵੀ ਅਕਤੂਬਰ ਦੀ ਕਾਰ ਆ ਸਿਰਫ 6-7 ਮਹੀਨੇ ਪੁਰਾਣੀ ਆ 8000 ਕਿਲੋਮੀਟਰ ਸਿਰਫ ਚੱਲੀ ਆ ਸਕਾਰਪੀਓ S11 ਕਲਾਸਿਕ ਕੋਈ ਇਹਨੇ ਵਾਰ ਤਾਂ ਕੁਝ ਕਹਿਣ ਦੀ ਲੋੜ ਨਹੀਂ ਜਿਹਾ ਹੀ ਜਾਂਸੀ ਜੋ ਘਰਾ ਲਿਆਤੀ ਹਾਂ ਹਾਂ ਇਹ ਤਾਂ ਜਮਾ ਜਿਹੇ ਜਾਂਸੀ ਵਾਲਾ ਕੰਮ ਹੀ ਇਹਦਾ ਤਾਂ ਜਮਾ 8000 ਚੱਲੀ ਮइका ਵੀ ਅੰਦਰੋਂ ਆਏ ਆਉਂਦੀਆਂ ਜਿਵੇਂ ਜਾਂਸੀ 'ਚ ਘੜੀਆਂ ਘਰਾ ਨਹੀਂ ਹੁੰਦੀਆਂ ਵੀ ਨਵੀਂ ਨਵੀਂ ਕਾਰ ਖਰੀਦਣ ਗਏ ਹੁੰਦੇ ਆ ਯਾਰ ਕਿਆ ਬਾਤ ਆ ਪਿੱਛੋਂ ਆ ਆ ਵੀ ਦਿਖਾ ਦੇ ਅੰਦਰੋਂ ਯਾਰ ਕਿਆ ਬਾਤਾਂ ਨੇ ਇਹਨੂੰ ਵਾਜਦਾ ਭਾਈ ਕੋ ਕਹਿਣ ਦੀ ਲੋੜ ਨਹੀਂ ਫਰਸਟ ਓਨਰ ਆ ਫੁੱਲ ਬੀਮਾ ਸਰਵਿਸ ਬੁੱਕ ਦੋਨੇ ਚਾਬੀਆਂ ਨਾਲ ਨੇ ਠੀਕ ਹੈ ਤੇ ਇਹਦਾ ਵੀ ਬੰਪਰ ਵੀ ਨਹੀਂ ਪੇਂਟ ਦਾ ਕਾਰ ਦਾ 8000 ਕਿਲੋਮੀਟਰ ਸਰਫ ਚੱਲੀ ਆ 50 ਨੰਬਰ ਦੀਆ ਲੋਨ ਤੇ ਹੋਈ ਲੋਨ ਕਿਹਨੇ ਲੋਨ ਲੋਨ ਦੀ ਗੱਲ ਇਹ ਹੈਗੀ ਆ ਆਰਟੀਗਾ 2016 ਮਾਡਲ ਹਾਂ ਫਸਟ ਓਨਰ ਆ ਹਾਂ 1 ਲੱਖ 6000 ਕਿਲੋਮੀਟਰ ਚੱਲੀ ਹੋਈ ਆ ਠੀਕ ਹੈ ਇਹ ਵੀ ਤਕਰੀਬਨ ਸਾਰੀ ਹੋਈ ਰੇਨਲ ਕਾਰ ਆ ਗਈ ਬੰਪਰ ਪੇਂਟ ਆ ਸਾਰੀ ਕਾਰ ਚੋਂ ਕੀ ਕਹਣਾ ਇੱਕ ਪੀਸ ਹੋਰ ਹੋਵੇ ਪੇਂਟ ਨਹੀਂ ਕਿਤੋਂ ਹੋਰ ਪੇਂਟ ਭਾਈ ਇਹ ਕਾਰ ਦੀ ਐਵਰੇਜ ਕਹਿੰਦੇ ਬਹੁਤ ਹੁੰਦੀ ਹੈ ਹਨਾ ਕਿੰਨੀ ਐਵਰੇਜ ਵਧੀਆ ਬਾਕੀ ਹਨਾ 7 ਸੀਟਰ ਕਾਰ ਆ ਗਈ ਇਹ ਅੱਛਾ 7 ਸੀਟਰ ਕਾਰ ਆ ਗਈ ਹਾਂ ਤੇ ਅੱਗੇ ਆ ਜੀ ਫਿਰ ਆਪਾਂ ਇਹ ਆ ਗਈ 18 ਮਾਡਲ VDI ਆਪਸ਼ਨਲ ਬਰੀਜਾ अच्छा हां ਵੀਡੀਓ ਹੀ ਮਾਡਲ ਆ ਗਿਆ ਵੀ ਫਾਸਟ ਤੋਂ ਮੇਰਾ ਇਹਦੀ 50000 ਚੰਨੀ ਦੀ ਲਿਖ ਕੇ ਗਾਰੰਟੀ ਦੇ ਦਾਂਗੇ ਟਾਇਰ ਦੁਬਾਰੇ ਨਵੇਂ ਆਪਾਂ ਆਪ ਲਵਾਏ ਨੇ ਇਹਦੇ ਇਹਦੀ ਸਟਿੱਪਨੀ ਥੱਲੇ ਨਹੀਂ ਲੱਗੀ ਬੀਮਾ ਇਹਦਾ ਵੀ ਫੁੱਲ ਆ ਸਰਵਿਸ ਬੁੱਕ ਦੋਨੇ ਚਾਬੀਆਂ ਨਾਲ ਆ ਕਿਉਂ ਆਪ ਨੰਬਰ ਦੀ ਪਹਿਲੇ ਨਾਂ ਦੀ ਕਾਰ ਲੋਨ ਹੋ ਜੂ ਲੋਨ ਜਿਹੜੀ ਤੇ ਮਰਜ਼ੀ ਲੋਨ ਲੋਨ ਜਿਹੜੀ ਤੇ ਮਰਜ਼ੀ ਕਰਾ ਲਓ ਹਾਂ ਤੁਹਾਡਾ ਸੈਂਪਲ ਸਕੋਰ ਸਹੀ ਹੋਣਾ ਚਾਹੀਦਾ ਠੀਕ ਹੈ ਲੋਨ ਵੀ ਇੰਨਾ ਵਾਲੀ ਹੋ ਕੇ ਕਾਰ ਨਹੀਂ ਦਿੰਦੀ ਇਹ 2013 ਮਾਡਲ ਆ I20 ਸਪੋਰਟਸ ਹਾਂ ਸੈਕੰਡ ਓਨਰ ਦੀ ਆ ਇਹ ਵੀ ਗੱਡੀ ਜਮਾਂ ਨਮੀ ਆ ਕੀ ਬਾਤ ਆ ਭਾਈ ਇਹ ਵੀ ਤੇਰਾ ਇਹਦਾ ਸੰਗਰੂਰ ਦਾ ਨੰਬਰ ਆ ਠੀਕ ਆ ਸਾਰਿਆਂ ਦੇ ਪੰਜਾਬ ਦੇ ਨੰਬਰ ਨੇ ਜਿੰਨੀਆਂ ਵੀ ਕਾਰ ਆਪਾਂ ਦੇਖਾਂ ਜਾਂਦੇ ਹੁਣ ਤੱਕ ਠੀਕ ਆ ਕਾਰ ਦਾ ਅੰਦਰੋਂ ਟੀਵੀ ਚੈੱਕ ਕਰ ਲਓ ਤੇ ਇਹ ਵੀ ਕਾਰ ਮੈਂ ਕਹਿੰਨਾ ਐਨ ਬੈਂਡ ਔਫਰ ਰਿਪੋਰਟਾਂ ਦੇ ਵਿੱਚ ਆ ਇਹਦੇ ਵੀ ਲੋਨ ਹੋ ਜੂ ਤੇ ਇਹ ਵੀ ਦੱਸਤਾ ਵੀ ਹੁਣ ਅਗਲੀ ਕਾਰ ਵੱਲ ਹੋ ਜਾਈਏ ਹਾਂ ਦੇਖ ਲਓ ਅਗਲੀ ਕਾਰ ਵੱਲ ਹੋ ਜਾਈਏ ਆਲਟੋ ਆ ਗਈ ਇਹ ਆਲਟੋ K3 VXI ਆ 2017 ਦੇ ਦਸੰਬਰ ਦੀ ਆ ਨਿਕਲੀ 2018 ਚ ਹੋਈ ਆ ਮੈਨੂਅਲ ਹਾਂ ਮੈਨੂਅਲ ਤੇ ਆਟੋ ਵੀ ਫਿਰ ਲਿਓ ਬਾਈ ਹੁਣ ਆਟੋ ਦੇ ਪਹਿਲਾ ਬੋੜਾ ਆਟੋ ਦੋ ਸੀ ਹੈ ਆਪਣੇ ਕੋਲੇ ਦੋਨੇ ਵੇਚੀਆਂ ਹੁਣ ਇੱਕ ਦੋ ਦਿਨਾਂ ਚ ਆ ਰਹੀਆਂ ਨੇ ਦੋ ਦੋ ਆਪਣੇ ਕੋਲੇ ਆਟੋ ਆਟੋ ਦੇ ਵੀ ਬਹੁਤ ਵੀਰ ਫੋਨ ਲਾਈ ਜਾਂਦੇ ਆ ਹਾਂ ਆਟੋ ਵੀ ਇਹ ਵੀ ਦਾਅਦੂ ਵੀ ਆਟੋ ਸੇਲ ਇਹ 2017 ਦੇ ਦਸੰਬਰ ਦੀ ਹੈਗੀ ਤੇ ਨਿਕਲੀ 2018 ਚ ਫਸਟ ਉਹਨਾਂ ਦਾ ਸਾਰੀ ਰੀਨਲ ਦੀ ਇਹਦੀ ਗਾਰੰਟੀ ਹੈ ਸਿਰਫ 38000 ਕਿਲੋਮੀਟਰ ਚੱਲੀ ਹੈ ਇਹ ਕਾਰ ਸਿਰਫ 38000 ਕਿਲੋਮੀਟਰ ਦੀ ਲੈ ਕੇ ਗਾਰੰਟੀ ਦੇ ਦਾਂ ਤੇ ਇੱਕ ਗੱਲ ਹੋਰ ਆਟੋ ਜਿਹੜੀਆਂ ਕਾਰਾਂ ਸੀਗੀਆਂ ਉਹ ਸੇਲ ਹੋ ਚੁੱਕੀਆਂ ਨੇ ਦੋਨੇ ਤੇ ਥੋੜੇ ਦਿਨਾਂ ਤੱਕ ਆਪਣੇ ਇਹੇ ਕਾਰ ਹੈਗੀ ਹੈ 2010 ਮਾਡਲ ਅੱਛਾ 12ਵੇਂ ਮਹੀਨੇ ਦੀ ਹੈ 1 ਦਸੰਬਰ ਦੀ 2010 ਦੀ ਅੱਛਾ ਗੱਡੀ ਲੋਕ ਕਹਿੰਦੇ ਆ ਵੀ 2010 ਮਾਡਲ ਚੱਲ ਹੀ ਨਹੀਂ ਸਕਦੀ ਇੰਨੀ ਘੱਟ ਇਹਦੀ ਲਿਖ ਕੇ ਗਾਰਟੀ ਦੇ ਦਾਂਗੇ ਜੇ ਕਿਸੇ ਬੰਦੇ ਨੇ ਸ਼ਰਤ ਲਾਉਣੀ ਹੈ ਸ਼ਰਤ ਵੀ ਲਾ ਸਕਦਾ ਹੈ ਸਿਰਫ 36000 ਕਿਲੋਮੀਟਰ ਚੱਲੀ ਆ ਕਿਆ ਬਾਤ ਹੈ 10 ਮਾਡਲ ਕਾਰ 36000 ਤੇ 36000 ਕਿਲੋਮੀਟਰ ਚੱਲੀ ਕਿਉਂਕਿ ਬੰਦਾ ਕਹਿੰਦਾ ਚੈਲੰਜ ਕਰਦਾ ਆਪਣਾ 10000 ਰੁਪਏ ਉਹਨੂੰ ਨਾਮ ਦੇ ਦਾਂਗੇ ਜੇ ਕਿਸੇ ਬੰਦਾ ਕਹਿੰਦਾ ਵੀ ਹਾਂ 1 ਕਿਲੋਮੀਟਰ ਵੀ ਮੀਟਰ ਪੈ ਗਿਆ ਦਾ ਉਹ ਕਿਆ ਬਾਤ ਆ ਭਾਈ ਕਾਰ ਦੀ ਫਿਰ ਫਰਸਟ ਕੋਈ ਘਾਟ ਬਾਧਾ ਤਾਂ ਹੁਣੀ ਦੱਸ ਦੋ ਕਿਤੋਂ ਵੀ ਕੱਲੇ ਬੰਪਰ ਇਹਦੇ ਸਕਰੈਚ ਸੀਗਾ ਆਪਾਂ ਬਕਰਏ ਨੇ ਬਾਕੀ ਸਾਰੀ ਰੀਨਲ ਦੀ ਇਹਦੀ ਵੀ ਲਿਖ ਕੇ ਗਾਰੰਟੀ ਹੈ ਸਾਰੀ ਸਾਰਾ ਬੰਪਰ ਨਹੀਂ ਕੱਲੇ ਕਿਨਾਰੀਆਂ ਕਿਨਾਰੀਆਂ ਬਸ ਅਸਾਂ ਕਿਨਾਰੀਆਂ ਕਿਨਾਰੀਆਂ ਹਾਂ ਬੰਪਰ ਓਰੀਜਨਲ ਹਾਂ ਬੰਪਰ ਕੰਨੇ ਕਿਨਾਰੀਆਂ ਕਰਾਈਆਂ ਨੇ ਆਪਾਂ ਸਾਰੀਆਂ ਰੀਨਲ ਆ 36000 ਚੱਲੀ ਰੋਕ ਕਹਿੰਦੇ ਕਿੱਥੋਂ ਮਰਜੁਦਾ ਮਾਡਲ ਆਪਣੇ ਕੋਲੇ ਖੜੀ ਹੈ ਚੱਕ 18 19 ਮਾਡਲ ਨਹੀਂ ਮਿਲਦੀਆਂ ਵਾਜੀ ਇਹ ਆਈ 3 ਗ੍ਰੈਂਡ ਪੈਟਰੋਲ ਦੀ ਆ 2014 ਮਾਡਲ ਹੈ ਠੀਕ ਹੈ ਇਹ ਵੀ ਫਾਸਟਾਉਂ ਦਾ ਇਹ ਚੱਲੀ ਹੋਈ ਆ 45-4000 ਕਿਲੋਮੀਟਰ 45-4000 ਇਹ ਲੁੱਕ ਵੀ ਬਹੁਤ ਘੈਂਟ ਆ ਬਈਆ ਕਰਦੀ ਇਹ ਵੀ ਗੱਡੀ ਜਮਾਂ ਨਮੀਸ਼ ਤੇ ਇਹ ਵੀ ਗਾ ਤੇ ਲੋਨ ਵਗੈਰਾ ਇਹਦੇ ਤੇ ਵੀ ਹੋ ਜਾਊਗਾ ਲੋਨ ਤਾਂ ਸਾਰਿਆਂ ਤੇ ਜੀ ਹੋ ਜਾਊਗਾ ਸਾਰਿਆਂ ਦੀ ਹੋਊ ਤਕਰੀਬਨ ਤੇ ਆਉਣਾ ਵਾਜੀ ਹੁਣ ਆਪਾਂ ਲੋਕੇਸ਼ਨ ਸਮਝਾ ਦਈਏ ਆ ਜੋ ਨਿਊ ਗੋਬਿੰਦਕਾਰ ਬਿਆਰ ਬਣਾ ਲਾ ਪੇਜ ਨੂੰ ਫੋਲੋ ਕਰਕੇ ਆਇਓ ਤੁਹਾਨੂੰ ਫੋਲੋ ਫੋਟਾ ਫੋਲੋ ਡਿਸਕਾਊਂਟ ਦੇਵਾਂਗੇ ਐਡਰੈਸ ਜੇ ਵੀ ਕਿਸੇ ਵੀ ਨੇ ਜਾਣਨਾ ਇੱਧਰਲੇ ਪਾਸੇ ਆ ਗਿਆ ਗੁਰਦੁਆਰਾ ਨਾਨਕਸਰ ਕਚਰੀ ਚੌਂਕ ਵੀ کہہ ਸਕਦੇ ਹੋ ਤੇ ਇਧਰਲੇ ਪਾਸੇ ਆ ਗਿਆ ਆਈਟੀਆਈ ਚੌਂਕ ਬਿਲਕੁਲ ਆਈਟੀਆਈ ਚੌਂਕ ਦੇ ਨੇੜੇ ਆਗਾ ਤੇ ਇੱਥੇ ਆ ਗਿਆ ਇੰਡੀਅਨ ਆਇਲ ਦਾ ਪੈਟਰੋਲ ਪੰਪ ਉਹ ਸਾਈਨ ਬੋਰਡ ਦੇਖ ਕੇ ਵੀ ਆ ਸਕਦੇ ਹੋ ਤੇ ਜਮਾ ਬਿਲਕੁਲ ਠੀਕ ਸਾਹਮਣੇ ਨਿਊ ਗੋਵਿੰਦ ਕਾਰ ਬਿਆਰ ਬਰਨਾਲਾ ਵੀਡੀਓ ਕਰ ਦਿਓ ਸ਼ੇਅਰ ਆਪਣੇ ਮਿੱਤਰਾਂ ਨਾਲ ਕਰ Instagram ਦਾ ਪੇਜ ਫੋਲੋ ਜਰੂਰ ਕਰ ਲਿਓ ਜੇ ਡਿਸਕਾਊਂਟ ਚਾਹੁੰਦੇ ਹੋ ਧੰਨਵਾਦ ਜੀ